ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਫਿੱਡੇ ਵਿਖੇ। ਪਿੰਡ ਫਿੱਡੇ ਜ਼ਿਲ੍ਹਾ ਫਿਰੋਜ਼ਪੁਰ ਦਾ ਆਖਰੀ ਪਿੰਡ ਹੈ ਅਤੇ ਇਸ ਦੇ ਇੱਕ ਪਾਸੇ ਜ਼ਿਲ੍ਹਾ ਫਰੀਦਕੋਟ ਅਤੇ ਇੱਕ ਪਾਸੇ ਜ਼ਿਲ੍ਹਾ ਮੋਗਾ ਦੀ ਹੱਦ ਲੱਗਦੀ ਹੈ। ਤੇ ਦੋਸਤੋ, ਅੱਜ ਦੀ ਵੀਡੀਓ ਬੜੀ ਖਾਸ ਤੇ ਬੜੀ ਖੂਬਸੂਰਤ ਹੋਣ ਵਾਲੀ ਹੈ, ਕਿਉਂਕਿ ਅੱਜ ਤੁਹਾਨੂੰ ਇੱਕ ਕਿਲ੍ਹੇ ਦੇ ਵਿੱਚ ਲੈ ਕੇ ਆਏ ਹਾਂ। ਇਸ ਕਿਲ੍ਹੇ ਦਾ ਨਾਮ ਹੈ ਕਿਲ੍ਹਾ ਨਰੈਣ। ਦੋਸਤੋ, ਇਸ ਪਰਿਵਾਰ ਦਾ ਜਿਹੜਾ ਪਿਛੋਕੜ ਆ ਉਹ ਡੱਲੇਵਾਲੀਆ ਮਿਸਲ ਦੇ ਵਿੱਚੋਂ ਹੈ। ਤੇ ਦੋਸਤੋ, ਬੜੀ ਖੂਬਸੂਰਤ ਲੋਕੇਸ਼ਨ ਹੈ ਇਸ ਕਿਲ੍ਹੇ ਦੀ। ਇਹ ਕਿਲ੍ਹਾ ਸਰਦਾਰ ਨਰੈਣ ਸਿੰਘ ਨੇ ਉੱਨੀ ਸੌ ਨੌਂ ਦੇ ਵਿੱਚ ਆ ਕੇ ਧਰਮਕੋਟ ਦੇ ਨੇੜਲੇ ਪਿੰਡ ਕੰਗ ਤੋਂ ਆ ਕੇ ਬਣਵਾਇਆ ਸੀ। ਸ਼ੁਰੂਆਤ ਦੇ ਵਿੱਚ ਇਹ ਕੱਚੀਆਂ ਇੱਟਾਂ ਦੇ ਨਾਲ ਬਣਾਇਆ ਗਿਆ ਸੀ ਤੇ ਫਿਰ ਜਦੋਂ ਲਾਹੌਰ ਦੇ ਵਿੱਚ ਇੱਟਾਂ ਦਾ ਭੱਠਾ ਲੱਗਾ ਤਾਂ ਉੱਥੋਂ ਇੱਟ ਲਿਆ ਕੇ ਕੱਚੀਆਂ ਇੱਟਾਂ ਦੇ ਦੋਨਾਂ ਪਾਸੇ ਇੱਟਾਂ ਲਗਾ ਕੇ ਇਸ ਕਿਲ੍ਹੇ ਨੂੰ ਜਿਹੜਾ ਪੱਕਾ ਬਣਾਇਆ ਗਿਆ। ਇਹ ਕੁਝ ਤਸਵੀਰਾਂ ਪਰਿਵਾਰ ਦੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ। ਤੇ ਦੋਸਤੋ, ਇਹ ਜਿਹੜਾ ਕਿਲ੍ਹਾ ਨਰੈਣ ਆ, ਇਹ ਉੱਨੀ ਸੌ ਨੌਂ ਦੇ ਵਿੱਚ ਇਸ ਨੂੰ ਬਣਾਇਆ ਗਿਆ ਸੀ ਤੇ ਅੱਜ ਜਦੋਂ ਇਸ ਨੂੰ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ ਤਾਂ ਬਿਲਕੁਲ ਇੱਦਾਂ ਲੱਗਦਾ ਹੈ ਕਿ ਜਿਵੇਂ ਇਹ ਹੁਣ ਹੀ ਤਿਆਰ ਕੀਤਾ ਹੋਵੇ, ਨਵਾਂ ਬਣਾਇਆ ਹੋਵੇ। ਤੇ ਦੋਸਤੋ, ਇਹ ਸਾਰੀ ਜਿਹੜੀ ਪਰਿਵਾਰ ਦੇ ਵੱਲੋਂ ਇਸ ਕਿਲ੍ਹੇ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਆ, ਉਸੇ ਕਰਕੇ ਹੀ ਇਹ ਇੰਨੀ ਸੋਹਣੀ ਹਾਲਤ ਦੇ ਵਿੱਚ ਆ। ਇਹ ਤਕਰੀਬਨ ਸਾਰਾ ਕਿਲ੍ਹਾ ਚਾਰ ਤੋਂ ਪੰਜ ਏਕੜ ਦੇ ਵਿੱਚ ਬਣਿਆ ਹੋਇਆ ਹੈ ਤੇ ਇਸ ਨੂੰ ਸਰਦਾਰ ਨਰੈਣ ਸਿੰਘ ਕੰਗ ਜੀ ਨੇ ਬਣਾਇਆ ਤੇ ਉਹਨਾਂ ਦੇ ਨਾਮ ਤੇ ਹੀ ਇਸ ਕਿਲ੍ਹੇ ਦਾ ਨਾਮ ਨਰੈਣ ਕਿਲ੍ਹਾ ਰੱਖਿਆ ਗਿਆ। ਪਰਿਵਾਰ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਅੱਜ ਵੀ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਦੋਸਤੋ, ਇੱਥੇ ਹਰਭਜਨ ਮਾਨ ਦੀ ਫਿਲਮ ਹੀਰ ਰਾਂਝਾ ਦੀ ਸ਼ੂਟਿੰਗ ਹੋ ਚੁੱਕੀ ਆ। ਫਿਲਮ ਦੇ ਵਿੱਚ ਦੋਸਤੋ ਜਿਹੜਾ ਰਾਂਝੇ ਦਾ ਘਰ ਦਿਖਾਇਆ ਜਾਂਦਾ ਹੈ, ਜਿਹੜਾ ਹਰਭਜਨ ਮਾਨ ਦੇ ਸੀਨ ਫਿਲਮਾਏ ਜਾਂਦੇ ਨੇ, ਉਹ ਇਸੇ ਘਰ ਦੀ ਲੋਕੇਸ਼ਨ ਆ। ਦੋਸਤੋ, ਇਸ ਘਰ ਦਾ ਜਿਹੜਾ ਤੁਸੀਂ ਇਹ ਮੇਨ ਵਿਹੜਾ ਦੇਖ ਰਹੇ ਹੋ, ਇਹ ਇਸੇ ਦੇ ਵਿੱਚ ਹੀ ਉਹ ਸਾਰੀਆਂ ਚੀਜ਼ਾਂ ਉਹ ਸੈੱਟ ਤਿਆਰ ਕੀਤਾ ਗਿਆ ਸੀ, ਜਿਹਦੇ ਵਿੱਚ ਹਰਭਜਨ ਮਾਨ ਦਾ ਪੂਰਾ ਪਰਿਵਾਰ, ਉਸਦੇ ਭਰਾ, ਭਾਬੀਆਂ, ਉਹ ਸਾਰੇ ਜਿਹੜੇ ਸੀਨ ਸੀ ਉਹ ਇਸੇ ਘਰ ਦੇ ਵਿੱਚ ਹੀ ਫਿਲਮਾਏ ਗਏ ਸਨ। ਤੇ ਦੋਸਤੋ, ਕੁਝ ਚੀਜ਼ਾਂ ਸੀ ਜਿਹੜੀਆਂ ਫਿਲਮ ਦੀ ਜ਼ਰੂਰਤ ਦੇ ਹਿਸਾਬ ਨਾਲ ਤਿਆਰ ਕੀਤੀਆਂ ਗਈਆਂ ਸੀ, ਜਿਵੇਂ ਇਹਦੇ ਵਿੱਚ ਕੱਚੀਆਂ ਪੌੜੀਆਂ ਬਣਾਈਆਂ ਗਈਆਂ ਸਨ ਜਾਂ ਕੱਚਾ ਚੌਂਕਾ ਬਣਾਇਆ ਗਿਆ ਸੀ। ਉਹ ਫਿਲਮ ਦੀ ਜਿਹੜੀ ਮੰਗ ਸੀ ਉਹਦੇ ਹਿਸਾਬ ਦੇ ਨਾਲ ਉਹ ਚੀਜ਼ਾਂ ਨੂੰ ਤਿਆਰ ਕੀਤਾ ਗਿਆ ਸੀ। ਤੇ ਬਾਕੀ ਜਿਹੜੇ ਤੁਸੀਂ ਇਹ ਗੋਲ ਦਰਵਾਜ਼ੇ ਦੇਖ ਰਹੇ ਹੋ, ਇਹ ਵੀ ਫਿਲਮ ਦੇ ਵਿੱਚ ਉਸੇ ਤਰ੍ਹਾਂ ਨੇ। ਬਾਕੀ ਜਿਹੜੀ ਮੇਨ ਗੇਟ ਤੋਂ ਐਂਟਰੀ ਦੇ ਸੀਨ ਨੇ, ਉਹ ਵੀ ਤੁਸੀਂ ਦੇਖ ਰਹੇ ਹੋ, ਇਹੀ ਦਰਵਾਜ਼ਾ ਜਿਹੜੇ ਪਾਸਿਓਂ ਆ ਰਹੇ ਆ।
ਇਸ ਤੋਂ ਇਲਾਵਾ ਦੋਸਤੋ, ਇਹਦੇ ਵਿੱਚ ਇੱਕ ਖੂਹ ਆ ਜਿਹੜਾ ਹੁਣ ਵੀ ਮੌਜੂਦ ਆ ਤੇ ਉਹ ਫਿਲਮ ਦੇ ਵਿੱਚ ਵੀ ਖੂਹ ਦਿਖਾਇਆ ਜਾਂਦਾ ਹੈ। ਤਾਂ ਦੋਸਤੋ, ਤਕਰੀਬਨ ਜਿਹੜੀ ਹਰਭਜਨ ਮਾਨ ਦੇ ਸੀਨ ਸੀ ਉਹ ਇੱਥੇ ਹੀ ਜ਼ਿਆਦਾ ਫਿਲਮਾਏ ਗਏ ਸੀ। ਜਿਹੜਾ ਹਰਭਜਨ ਮਾਨ ਦਾ ਘਰ ਦਿਖਾਇਆ, ਰਾਂਝੇ ਦਾ ਘਰ ਦਿਖਾਇਆ ਜਾਂਦਾ, ਉਹ ਇਹੀ ਘਰ ਦੇ ਸੀਨ ਸੀ ਜਿਹੜੇ ਫਿਲਮ ਦੇ ਵਿੱਚ ਦਿਖਾਏ ਗਏ ਨੇ। ਬੜੀ ਖੂਬਸੂਰਤ ਲੋਕੇਸ਼ਨ ਆ ਤੇ ਬੜਾ ਵੱਡਾ ਕਿਲ੍ਹਾ ਹੈ ਇਹ ਦੋਸਤੋ। ਇਸ ਤੋਂ ਇਲਾਵਾ ਇੱਥੇ ਰਾਜ ਬਰਾੜ, ਗਿੱਲ ਹਰਦੀਪ, ਜਸਵਿੰਦਰ ਬਰਾੜ ਤੇ ਹੋਰ ਵੀ ਕਾਫੀ ਸਾਰੇ ਕਲਾਕਾਰ ਨੇ ਜਿਨ੍ਹਾਂ ਦੇ ਗੀਤ ਇੱਥੇ ਫਿਲਮਾਏ ਜਾ ਚੁੱਕੇ ਨੇ ਤੇ ਬੜੀ ਸੋਹਣੀ ਲੋਕੇਸ਼ਨ ਆ ਦੋਸਤੋ ਇਹ ਨਰੈਣ ਕਿਲ੍ਹੇ ਦੀ।
ਦੋਸਤੋ, ਹੁਣ ਮੌਜੂਦਾ ਇਸ ਕਿਲ੍ਹੇ ਦੀ ਜਿਹੜੀ ਸਾਂਭ ਸੰਭਾਲ ਆ ਉਹ ਬਲਪ੍ਰੀਤ ਸਿੰਘ ਕੰਗ ਜੀ ਉਹ ਕਰ ਰਹੇ ਨੇ। ਤੇ ਇਹ ਲੋਕੇਸ਼ਨ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਦੋਸਤਾਂ ਦੇ ਨਾਲ ਸਾਂਝਾ ਜਰੂਰ ਕਰਿਓ। ਧੰਨਵਾਦ।